ਦਾਦਾ ਜੀ, ਦਾਦਾ ਜੀ, ਤੁਸੀਂ ਸਾਨੂੰ ਤਿੰਨ ਤਖ਼ਤਾਂ ਬਾਰੇ ਦੱਸ ਦਿੱਤਾ ਹੈ, ਤੁਸੀਂ ਅੱਜ ਸਾਨੂੰ ਕਿਸ ਤਖ਼ਤ ਸਾਹਿਬ ਬਾਰੇ ਦੱਸੋਗੇ?
ਹਾਂ ਅੰਗਦ, ਅਨਹਦ, ਅੱਜ ਮੈਂ ਤੁਹਾਨੂੰ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਬਾਰੇ, ਜਿਹਨੂੰ ਪਟਨਾ ਸਾਹਿਬ ਵੀ ਕਿਹਾ ਜਾਂਦਾ ਹੈ, ਉਸ ਬਾਰੇ ਦੱਸਾਂਗਾ। ਸਿੱਖਾਂ ਦੇ ਪੰਜਾਂ ਤਖਤਾਂ ਵਿੱਚੋਂ ਇੱਕ ਤਖਤ ਇਹ ਗੁਰਦੁਆਰਾ ਸਾਹਿਬ ਬਿਹਾਰ ਰਾਜ ਦੀ ਰਾਜਧਾਨੀ ਪਟਨਾ ਵਿੱਚ ਸਥਿਤ ਹੈ।
ਠੀਕ ਹੈ ਦਾਦਾ ਜੀ, ਤੁਸੀਂ ਸਾਨੂੰ ਤਖ਼ਤ ਸ੍ਰੀ ਪਟਨਾ ਸਾਹਿਬ ਬਾਰੇ ਦੱਸੋ।
ਹਾਂ ਅੰਗਦ, ਇਹ ਸਥਾਨ ਸਿੱਖ ਧਰਮ ਲਈ ਬਹੁਤ ਮਹੱਤਵਪੂਰਨ ਹੈ ਕਿਉਂਕਿ ਇੱਥੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸੋਲਾਂ ਸੌ ਛਿਆਸਠ ਵਿੱਚ ਹੋਇਆ ਸੀ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਅਸਾਮ ਵਿੱਚ ਸਨ ਅਤੇ ਮਾਤਾ ਗੁਜਰੀ ਜੀ ਆਪਣੇ ਭਰਾ ਭਾਈ ਕਿਰਪਾਲ ਚੰਦ ਜੀ ਨਾਲ ਪਟਨਾ ਦੇ ਵਿੱਚ ਰਹਿ ਰਹੇ ਸਨ। ਗੁਰੂ ਗੋਬਿੰਦ ਸਿੰਘ ਜੀ ਦੇ ਬਚਪਨ ਦੇ ਕਈ ਚਮਤਕਾਰ ਇਸ ਸਥਾਨ ਨਾਲ ਜੁੜੇ ਹੋਏ ਹਨ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਗੁਰਦੁਆਰਾ ਸਾਹਿਬ ਦੀ ਸਥਾਪਨਾ। ਗੁਰੂ ਸਾਹਿਬ ਦੇ ਜਨਮ ਸਥਾਨ ਤੇ ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਮੰਦਿਰ ਬਣਵਾਇਆ ਗਿਆ ਸੀ। ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਉੱਨੀਵੀਂ ਸਦੀ ਵਿੱਚ ਇੱਥੇ ਸ਼ਾਨਦਾਰ ਗੁਰਦੁਆਰਾ ਬਣਾਉਣ ਦਾ ਹੁਕਮ ਦਿੱਤਾ। ਮੁੱਖ ਦਰਸ਼ਨੀ ਸਥਾਨ ਹੁਕਮਨਾਮਾ ਸਥਾਨ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮਨਾਮਾ ਲਿਖੇ ਤੇ ਸਿੱਖ ਸੰਗਤ ਨੂੰ ਭੇਜੇ। ਬਾਲਕ ਲੀਲਾ ਸਥਾਨ, ਜਿੱਥੇ ਗੁਰੂ ਸਾਹਿਬ ਨੇ ਬਚਪਨ ਵਿੱਚ ਖੇਡਾਂ ਖੇਡੀਆਂ। ਬਾਲਾ ਸਾਹਿਬ ਸਥਾਨ, ਜਿੱਥੇ ਗੁਰੂ ਸਾਹਿਬ ਨੇ ਬਚਪਨ ਵਿੱਚ ਤਲਵਾਰਾਂ ਨਾਲ ਅਭਿਆਸ ਕੀਤਾ ਅਤੇ ਹੋਰ ਪਵਿੱਤਰ ਚੀਜ਼ਾਂ ਜਿਵੇਂ ਗੁਰੂ ਸਾਹਿਬ ਦੇ ਬਚਪਨ ਵਾਲੇ ਕੱਪੜੇ, ਤਲਵਾਰ, ਹੁਕਮਨਾਮਾ ਅਤੇ ਹੋਰ ਪਵਿੱਤਰ ਚੀਜ਼ਾਂ ਇਸ ਸਥਾਨ ਤੇ ਸੰਭਾਲ ਕੇ ਰੱਖੀਆਂ ਗਈਆਂ ਹਨ।
ਠੀਕ ਹੈ ਦਾਦਾ ਜੀ, ਤਾਂ ਹੀ ਇਹ ਸਥਾਨ ਸਾਡੇ ਲਈ ਮਹੱਤਵਪੂਰਨ ਹੈ।
ਹਾਂ ਅੰਗਦ, ਇਸ ਲਈ ਇਹ ਸਥਾਨ ਸਾਡੇ ਲਈ ਇੰਨਾ ਮਹੱਤਵਪੂਰਨ ਹੈ ਕਿਉਂਕਿ ਗੁਰੂ ਸਾਹਿਬ ਦੀਆਂ ਇੱਥੇ ਬਹੁਤ ਚੀਜ਼ਾਂ ਸਨ। ਬੱਚਿਓ, ਹੁਣ ਮੈਂ ਤੁਹਾਨੂੰ ਦੱਸਦਾ ਹਾਂ ਤਿਉਹਾਰ ਅਤੇ ਸਮਾਗਮਾਂ ਬਾਰੇ। ਇਕੱਤੀ ਅਗਸਤ ਨੂੰ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਸਾਲ ਦੇ ਮੌਕੇ ਤੇ ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਸੀ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਧੂਮਧਾਮ ਤਰੀਕੇ ਨਾਲ ਮਨਾਇਆ ਜਾਂਦਾ ਹੈ। ਪਟਨਾ ਸ਼ਹਿਰ ਦੇ ਲੋਕ ਇਸ ਸਥਾਨ ਨੂੰ ਬਹੁਤ ਮਹੱਤਵਪੂਰਨ ਮੰਨਦੇ ਸਨ, ਚਾਹੇ ਉਹ ਸਿੱਖ ਹੋਣ ਚਾਹੇ ਉਹ ਕਿਸੇ ਹੋਰ ਜਾਤ ਦੇ। ਠੀਕ ਹੈ ਅੰਗਦ?
ਦਾਦਾ ਜੀ, ਜਿਵੇਂ ਆਹ ਤਖ਼ਤ ਸਾਹਿਬ ਪੰਜਾਬ ਵਿੱਚ ਨਹੀਂ, ਆਪਾਂ ਇੱਥੇ ਕਿਵੇਂ ਜਾ ਸਕਦੇ ਹਾਂ?
ਅੰਗਦ, ਬਹੁਤ ਸੋਹਣਾ ਪੁੱਛਿਆ। ਇਸ ਥਾਂ ਤੇ ਅਸੀਂ ਟ੍ਰੇਨ ਰਾਹੀਂ ਜਾ ਸਕਦੇ ਹਾਂ। ਅੰਮ੍ਰਿਤਸਰ ਤੋਂ ਪੱਚੀ ਜਾਂ ਛੱਬੀ ਘੰਟੇ ਦਾ ਸਫ਼ਰ ਕਰ ਪਟਨਾ ਸਾਹਿਬ ਤੇ ਅੱਗੋਂ ਗੁਰਦੁਆਰਾ ਸਾਹਿਬ ਦੀਆਂ ਫਰੀ ਬੱਸਾਂ ਜਾਂ ਆਟੋ ਲੈ ਕੇ ਜਾ ਸਕਦੇ ਹਾਂ। ਸਿਰਫ ਚਾਰ ਜਾਂ ਪੰਜ ਕਿਲੋਮੀਟਰ ਦੀ ਦੂਰੀ ਤੇ ਪਟਨਾ ਸਾਹਿਬ ਗੁਰਦੁਆਰਾ ਸਥਿਤ ਹੈ। ਤੇ ਜੇ ਅਗਰ ਅਸੀਂ ਜਹਾਜ਼ ਤੇ ਜਾਣਾ ਹੋਵੇ ਤਾਂ ਅੰਮ੍ਰਿਤਸਰ ਤੋਂ ਸਿੱਧੀ ਪਟਨਾ ਸਾਹਿਬ ਦੀ ਫਲਾਈਟ ਨਹੀਂ ਹੈ। ਪਹਿਲਾਂ ਦਿੱਲੀ ਤੇ ਦਿੱਲੀ ਤੋਂ ਪਟਨਾ ਸਾਹਿਬ ਜਾਇਆ ਜਾ ਸਕਦਾ ਹੈ। ਪਟਨਾ ਏਅਰਪੋਰਟ ਤੋਂ ਤੇਰਾਂ ਜਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਪਟਨਾ ਸਾਹਿਬ ਸਥਿਤ ਹੈ। ਠੀਕ ਹੈ ਅੰਗਦ, ਤੁਹਾਨੂੰ ਮੈਂ ਤਖਤ ਸ੍ਰੀ ਹਜੂਰ ਸਾਹਿਬ ਬਾਰੇ ਅਗਲੀ ਵੀਡੀਓ ਵਿੱਚ ਦੱਸਾਂਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।